ਤਾਂ 5ਵੇਂ ਰਾਊਂਡ ਦੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਔਰ ਭਾਰਤ ਭੂਸ਼ਣ ਆਸ਼ੂ ਅੱਗੇ ਨਿਕਲੇ ਨੇ। ਜੀ ਹਾਂ, ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਆ ਗਏ ਨੇ ਔਰ ਤੀਜੇ ਨੰਬਰ ਤੇ ਨੇ ਹੁਣ BJP ਦੇ ਜੀਵਨ ਗੁਪਤਾ। ਪਹਿਲਾਂ ਦੋ ਰਾਊਂਡ ਦੇ ਵਿੱਚ ਆਸ਼ੂ ਅੱਗੇ ਸੀ, ਪਰ ਤੀਜੇ ਔਰ ਚੌਥੇ ਰਾਊਂਡ ਦੇ ਵਿੱਚ ਜਿਹੜਾ ਜੀਵਨ ਗੁਪਤਾ ਥੋੜੇ ਸਮੇਂ ਦੇ ਲਈ ਅੱਗੇ ਹੋ ਜਾਂਦੇ ਨੇ ਤੇ ਭਾਰਤ ਭੂਸ਼ਣ ਆਸ਼ੂ ਤੀਜੇ ਨੰਬਰ ਤੇ ਚਲੇ ਗਏ ਸੀ। ਪਰ ਹੁਣ ਇੱਕ ਵਾਰ ਫਿਰ ਤੋਂ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਆ ਗਏ ਨੇ। 7421 ਵੋਟਾਂ ਦੇ ਨਾਲ ਆਸ਼ੂ ਦੂਜੇ ਨੰਬਰ ਤੇ ਨੇ ਔਰ ਪਹਿਲ ਨੰਬਰ ਤੇ ਆਮ ਆਦਮੀ ਪਾਰਟੀ ਨੇ ਲਗਾਤਾਰ ਲੀਡ ਬਣਾਈ ਹੋਈ ਹੈ। ਲਗਾਤਾਰ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ 10,269 ਵੋਟਾਂ ਦੇ ਨਾਲ ਤੇ 7193 ਵੋਟਾਂ ਦੇ ਨਾਲ BJP ਤੀਜੇ ਨੰਬਰ ਤੇ ਹੈ। ਚੌਥੇ ਨੰਬਰ ਤੇ ਹੈ 2718 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪਰਉਪਕਾਰ ਸਿੰਘ ਘੁੰਮਣ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਜਿਹੜਾ 2600 ਦੀ ਲੀਡ ਹੈ, 2600 ਦਾ ਫਰਕ ਹੈ। ਹਾਲਾਂਕਿ ਕੋਈ ਫਰਕ ਬਹੁਤਾ ਵੱਡਾ ਨਹੀਂ ਹੈ, ਕਿਉਂਕਿ ਜਦੋਂ ਸੱਤਾਧਾਰੀ ਧਿਰ ਹੋਵੇ ਤੇ ਫਿਰ ਜਿਹੜਾ 2-3 ਹਜ਼ਾਰ ਦਾ ਫਰਕ ਬਹੁਤ ਘੱਟ ਰਹਿ ਜਾਂਦਾ ਹੈ। ਪਰ 80,000 ਵੋਟ ਪੋਲ ਹੋਈ ਹੈ, 51% ਵੋਟ ਪੋਲ ਹੋਈ ਹੈ ਔਰ ਆਉਣ ਵਾਲੇ ਕੁਝ ਹੀ ਘੰਟਿਆਂ ਦੌਰਾਨ, 1 ਘੰਟੇ ਔਰ 2 ਘੰਟੇ ਦੇ ਵਿੱਚ ਵਿੱਚ ਰਿਜ਼ਲਟ ਜਿਹੜਾ ਕਲੀਅਰ ਹੋ ਜਾਏਗਾ, ਕਿਉਂਕਿ ਲਗਭਗ ਹੁਣ ਵੀ ਰਿਜ਼ਲਟ ਕਿਤੇ ਨਾ ਕਿਤੇ ਤੁਸੀਂ ਦੇਖੋ ਸੰਜੀਵ ਅਰੋੜਾ ਲਗਾਤਾਰ ਇੱਕ ਨੰਬਰ ਤੇ ਚੱਲ ਰਿਹਾ। ਇੱਕ ਵਾਰ ਵੀ ਜਿਹੜਾ ਰਾਊਂਡ ਦੀ ਜੋ ਕਾਊਂਟਿੰਗ ਹੋਈ ਤਾਂ ਪੰਜੇ ਰਾਊਂਡ ਦੇ ਵਿੱਚ ਇੱਕ ਵਾਰ ਵੀ ਆਸ਼ੂ ਪਹਿਲ ਨੰਬਰ ਤੇ ਨਹੀਂ ਹੋਏ। ਹਾਲਾਂਕਿ ਰੁਝਾਨਾਂ ਦੇ ਵਿੱਚ ਥੋੜਾ ਹੋਏ ਸੀ, ਪਰ ਉਸ ਤੋਂ ਬਾਅਦ ਜਿਵੇਂ ਆਮ ਆਦਮੀ ਪਾਰਟੀ ਨੇ ਖਿੱਚੀ ਲੀਡ ਤੇ ਉਸ ਤੋਂ ਬਾਅਦ 10,000 ਤੋਂ ਵੱਧ ਵੋਟਾਂ ਪੈ ਚੁੱਕੀਆਂ, 2600 ਤੋਂ ਵੱਧ ਵੋਟਾਂ ਦਾ ਫਰਕ ਹੈ। ਇੰਨਾ ਫਰਕ ਜਿਹੜਾ ਹੈਗਾ ਘੱਟ ਹੈ, ਕੋਈ ਇਹ ਵੀ ਨਹੀਂ ਹੋ ਪਤਾ ਕਿ ਇਸ ਤੋਂ ਬਾਅਦ, ਕਿਉਂਕਿ 14 ਰਾਊਂਡ ਨੇ ਟੋਟਲ, ਪੰਜਵਾਂ ਰਾਊਂਡ ਖਤਮ ਹੋਣ ਕਿਨਾਰੇ ਹੈ, ਇਸ ਤੋਂ ਬਾਅਦ ਰਹਿ ਗਏ 9 ਰਾਊਂਡ। 9 ਰਾਊਂਡ ਦੇ ਵਿੱਚ ਕਿਹੜੀ ਵੋਟ ਕਿੱਧਰ ਜਾਂਦੀ ਹੈ ਇਹ ਵੀ ਦੇਖਣਾ ਹੋਊਗਾ। ਪਰ ਭਾਰਤ ਭੂਸ਼ਣ ਆਸ਼ੂ ਇੱਕ ਵਾਰ ਫਿਰ ਤੋਂ ਦੂਜੇ ਨੰਬਰ ਤੇ ਹੋ ਗਏ ਨੇ, ਜੋ ਪਹਿਲਾਂ ਤੀਜੇ ਨੰਬਰ ਤੇ ਚਲੇ ਗਏ ਸੀ ਉਹ ਦੂਜੇ ਨੰਬਰ ਤੇ ਆ ਗਏ ਨੇ ਤੇ ਤੀਜੇ ਨੰਬਰ ਤੇ ਹੈ BJP ਦੇ ਜੀਵਨ ਗੁਪਤਾ। ਲਗਾਤਾਰ BJP ਜੋ ਗੱਲ ਪਹਿਲਾਂ ਕਰ ਰਹੇ ਸੀ ਕਿ BJP ਜਿਹੜਾ ਇਸ ਵਾਰ ਹੈਰਾਨ ਕਰ ਸਕਦੀ ਹੈ, ਕਿਉਂਕਿ ਪਿਛਲੀਆਂ ਵੋਟਾਂ ਦੇ ਵਿੱਚ ਤੁਸੀਂ ਦੇਖੋ ਜਿੰਨੀਆਂ ਵੋਟਾਂ ਪੋਲ ਹੋਈਆਂ, ਵੋਟ ਪਰਸੈਂਟ ਜਿਹੜਾ BJP ਦਾ ਵਧਿਆ ਅੱਗੇ ਨਾਲੋਂ, ਅਕਾਲੀ ਦਲ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਵਧਿਆ, ਕਿਉਂਕਿ ਅਕਾਲੀ ਦਲ ਦਾ ਤੁਸੀਂ ਦੇਖੋ ਲਗਾਤਾਰ ਕਿੰਨਾ ਮਾੜਾ ਹਾਲ ਚੱਲ ਰਿਹਾ ਪਿਛਲੀਆਂ ਇਲੈਕਸ਼ਨਾਂ ਦੌਰਾਨ। ਤਾਂ ਦੋਸਤੋ ਨਾਲ ਨਾਲ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ pro punjab tv ਤੁਹਾਨੂੰ ਹਮੇਸ਼ਾ ਸਟੀਕ ਜਾਣਕਾਰੀ ਦਿੰਦਾ ਔਰ ਸਭ ਤੋਂ ਪਹਿਲਾਂ ਜਿਹੜਾ ਜਾਣਕਾਰੀ ਦਿੰਦਾ। ਤਾਂ ਨਾਲ ਨਾਲ ਸ਼ੇਅਰ ਕਰੀ ਚੱਲੋ, ਜੋ ਜੋ ਦੇਖ ਰਹੇ ਨੇ ਨਾਲ ਨਾਲ ਸ਼ੇਅਰ ਕਰੀ ਚੱਲੋ। ਤੁਸੀਂ ਦੇਖ ਸਕਦੇ ਹੋ ਮੈਨਚੈਸਟਰ ਦੇ ਚੋਣ ਤੰਤਰ ਦੇ ਵਿੱਚ ਵੱਡੇ ਉਲਟਫੇਰ ਹੁੰਦੇ ਜਾ ਰਹੇ ਨੇ ਲਗਾਤਾਰ, ਕਦੇ BJP ਦੂਜੇ ਨੰਬਰ ਤੇ, ਕਦੇ ਕਾਂਗਰਸ ਦੂਜੇ ਨੰਬਰ ਤੇ, ਤੇ ਹੁਣ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਆਏ ਨੇ ਤੇ ਸੰਜੀਵ ਅਰੋੜਾ ਲਗਾਤਾਰ ਪਹਿਲ ਨੰਬਰ ਤੇ ਚੱਲ ਰਹੇ ਨੇ। ਪੂਰੀ ਟੈਲੀ ਤੁਹਾਨੂੰ ਦਿਖਾਵਾਂਗੇ।
10,265 ਵੋਟਾਂ ਦੇ ਨਾਲ ਸੰਜੀਵ ਅਰੋੜਾ ਪਹਿਲੇ ਨੰਬਰ ਤੇ ਹੈ। 2700 ਦੇ ਕਰੀਬ ਵੋਟਾਂ ਦਾ ਫਰਕ ਹੈ ਭਾਰਤ ਭੂਸ਼ਣ ਆਸ਼ੂ ਹੋਣਾਂ ਦੇ ਨਾਲੋਂ, ਕਿਉਂਕਿ ਭਾਰਤ ਭੂਸ਼ਣ ਆਸ਼ੂ ਪਹਿਲਾਂ ਤੀਜੇ ਨੰਬਰ ਤੇ ਚਲੇ ਗਏ ਸੀ। ਜੀਵਨ ਗੁਪਤਾ ਨੇ ਝਟਕਾ ਦੇ ਦਿੱਤਾ, ਕਿਉਂਕਿ ਜਿਹੜੀ ਗੱਲ ਕਰ ਰਹੇ ਸੀ BJP ਦੇ ਵੋਟ ਬੈਂਕ ਦੀ, ਤਾਂ BJP ਦਾ vote bank urban vote bank, urban vote bank ਦੇ ਉੱਪਰ ਲਗਾਤਾਰ BJP ਨੇ ਨਿਗਾਹ ਟਿਕਾਈ ਹੋਈ ਹੈ। ਬਿਜ਼ਨਸਮੈਨ ਨੇ, ਵੱਡੇ ਧਨਾਢ ਨੇ, ਤਾਂ ਉਹਨਾਂ ਨੇ ਤੁਸੀਂ ਦੇਖੋ ਕਿ ਪਿਛਲੀਆਂ ਜਿੰਨੀਆਂ ਵੋਟਾਂ ਹੋਈਆਂ, ਚਾਹੇ 2024 ਵਾਲੀ ਤੁਸੀਂ ਦੇਖ ਲਓ ਲੋਕ ਸਭਾ ਇਲੈਕਸ਼ਨ, ਉਹਦੇ ਵਿੱਚ ਵੀ ਜਿੱਥੇ ਜਿੱਥੇ ਅਰਬਨ ਵੋਟ ਬੈਂਕ ਸੀ BJP ਦਾ, ਉਹ BJP ਦੇ ਵੱਲ ਭੁਗਤਦਾ ਹੋਇਆ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ। ਤੇ ਦੂਜੇ ਪਾਸੇ ਹੁਣ ਅਕਾਲੀ ਦਲ ਚੌਥੇ ਨੰਬਰ ਤੇ, ਅਕਾਲੀ ਦਲ ਦਾ ਬੁਰਾ ਹਾਲ ਹੋਇਆ ਪਿਆ। ਇੰਨੀ ਜ਼ਿਆਦਾ ਜਿਹੜੀ ਤੁਸੀਂ ਦੇਖੋ ਨਮੋਸ਼ੀ ਵਾਲੀ ਹਾਰ ਜਿਹੜੀ ਅਕਾਲੀ ਦਲ ਦੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਜਿੰਨੀਆਂ ਪਹਿਲਾਂ ਇਲੈਕਸ਼ਨਾਂ ਹੋਈਆਂ, ਚਾਹੇ ਜਲੰਧਰ ਵਾਲੀ ਤੁਸੀਂ ਲਗਾ ਲਓ, ਚਾਹੇ ਜਿਹੜੀ ਲੋਕ ਸਭਾ ਇਲੈਕਸ਼ਨ ਹੋਈ ਉਦੋਂ ਲਗਾ ਲਓ, ਲਗਾਤਾਰ ਅਕਾਲੀ ਦਲ ਦਾ ਵੋਟ ਬੈਂਕ ਕਹਿ ਲਓ, ਅਕਾਲੀ ਦਲ ਦਾ ਗ੍ਰਾਫ ਕਹਿ ਲਓ, ਉਹ ਡਿੱਗਦਾ ਹੋਇਆ ਦਿਖਾਈ ਦਿੰਦਾ ਸੀ ਔਰ BJP ਅਪ ਚੱਲ ਰਹੀ ਹੈ। BJP ਅਕਾਲੀ ਦਲ ਨੂੰ ਕੱਟ ਕੇ ਮੂਹਰੇ ਜਾ ਰਹੀ ਹੈ। ਇਸ ਵਾਰ ਵੀ ਜੀਵਨ ਗੁਪਤਾ ਹਾਲਾਂਕਿ ਸਭ ਤੋਂ ਅੰਡਰਰੇਟਡ ਜਿਹੜੇ ਉਮੀਦਵਾਰ ਮੰਨੇ ਗਏ ਸੀ, ਪਰ ਉਹਨਾਂ ਨੇ ਲਗਾਤਾਰ ਜਿਹੜਾ ਤੁਸੀਂ ਦੇਖੋ BJP ਨੇ ਜਿਹੜਾ ਆਪਣਾ ਵੋਟ ਬੈਂਕ ਸੀ ਉਹ ਸਾਂਭਿਆ ਹੋਇਆ ਸੀ। ਰਵਨੀਤ ਬਿੱਟੂ, ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਰਵਨੀਤ ਬਿੱਟੂ ਹੋਣਾਂ ਨੇ ਮੋਰਚਾ ਸਾਂਭਿਆ, ਸੁਨੀਲ ਜਾਖੜ ਜਾਂਦੇ ਨੇ, ਸੁਨੀਲ ਜਾਖੜ BJP ਦੇ ਪ੍ਰਧਾਨ ਨੇ, ਉੱਥੇ ਜਾ ਕੇ ਲਗਾਤਾਰ ਉਹ ਜਿਹੜਾ ਬਿਆਨਬਾਜ਼ੀ ਕਰਦੇ ਆ। ਸੁਨੀਲ ਜਾਖੜ ਵੀ ਜਿਹੜਾ ਤੁਸੀਂ ਦੇਖੋ ਕਿਸ ਪ੍ਰਕਾਰ ਉੱਥੇ ਜਿਹੜਾ ਧੜਾਧੜ ਭਾਸ਼ਣ ਦਿੰਦੇ ਆ, ਸਪੀਚਾਂ ਦਿੰਦੇ ਆ, ਔਰ ਉਸ ਤੋਂ ਬਾਅਦ ਜਿਹੜਾ ਰਵਨੀਤ ਬਿੱਟੂ ਨੇ ਦਿਨ ਰਾਤ ਇੱਕ ਕੀਤਾ ਔਰ ਉਸ ਦਾ ਫਾਇਦਾ ਜੀਵਨ ਗੁਪਤਾ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਜੀਵਨ ਗੁਪਤਾ ਪਹਿਲਾਂ ਚੌਥੇ ਰਾਊਂਡ ਦੇ ਵਿੱਚ ਅੱਗੇ ਹੁੰਦੇ ਆ, ਦੂਜੇ ਨੰਬਰ ਤੇ ਚਲੇ ਜਾਂਦੇ ਆ, ਭਾਰਤ ਭੂਸ਼ਣ ਆਸ਼ੂ ਤੀਜੇ ਨੰਬਰ ਤੇ ਰਹਿ ਜਾਂਦੇ ਆ, ਪਰ ਫਰਕ ਬਹੁਤ ਘੱਟ ਹੁੰਦਾ, 250-300 ਵੋਟਾਂ ਦਾ ਫਰਕ ਹੁੰਦਾ। ਤੇ ਹੁਣ ਭਾਰਤ ਭੂਸ਼ਣ ਆਸ਼ੂ ਹੋਣਾਂ ਨੇ ਲੀਡ ਖਿੱਚੀ ਆ, ਹੁਣ ਵੀ ਕੋਈ ਬਹੁਤਾ ਫਰਕ ਨਹੀਂ, ਹੁਣ ਵੀ 200 ਦੇ ਕਰੀਬ ਫਰਕ ਹੈ। 7200 ਵੋਟਾਂ ਜਿਹੜੀਆਂ ਨੇ BJP ਦੇ ਕੈਂਡੀਡੇਟ ਨੂੰ ਪਈਆਂ ਹੁਣ ਤੱਕ, 7421 ਵੋਟਾਂ ਭਾਰਤ ਭੂਸ਼ਣ ਆਸ਼ੂ ਨੂੰ ਪਈਆਂ ਨੇ ਔਰ 10,000 ਤੋਂ ਵੱਧ ਵੋਟਾਂ ਸੰਜੀਵ ਅਰੋੜਾ ਨੂੰ ਪਈਆਂ। ਤਾਂ ਤੁਸੀਂ ਦੇਖੋ BJP ਔਰ ਕਾਂਗਰਸ ਦੇ ਵਿਚਕਾਰ ਦੂਜੇ ਤੀਜੇ ਨੰਬਰ ਦੀ ਲੜਾਈ ਜਿਹੜੀ ਹੈ ਇਹ ਬਹੁਤ ਕੁਝ ਤੈਅ ਕਰੇਗੀ। ਇਹ ਕੀ ਤੈਅ ਕਰੇਗੀ? ਇਹ 27 ਦੀ ਰਣਨੀਤੀ, 27 ਦੀ ਸਿਆਸਤ ਤੈਅ ਕਰੇਗੀ, ਜਿੱਥੇ BJP ਲਗਾਤਾਰ ਪੰਜਾਬ ਦੇ ਵਿੱਚ ਪੈਰ ਆਪਣੇ ਜਮਾਉਣ ਦੀ ਕੋਸ਼ਿਸ਼ ਕਰ ਰਿਹਾ। ਲਗਾਤਾਰ BJP ਇਹ ਗੱਲ ਕਹਿ ਰਹੀ ਹੈ ਕਿ ਅਸੀਂ ਆਉਣ ਵਾਲੀਆਂ ਇਲੈਕਸ਼ਨਾਂ ਜਿਹੜੀਆਂ ਇਕੱਲੇ ਵੀ ਲੜ ਸਕਦੇ ਹਾਂ, ਪਰ ਜਦੋਂ ਦਾ ਪਿਛਲੇ ਦਿਨਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ, ਉਸ ਤੋਂ ਪਹਿਲਾਂ ਅਨਿਲ ਜੋਸ਼ੀ ਤੇ ਉਸ ਤੋਂ ਪਹਿਲਾਂ ਸੋਹਣ ਸਿੰਘ ਠੰਡਲ ਸ਼ਾਮਲ ਹੁੰਦੇ ਆ, ਤੇ BJP ਦੇ ਪ੍ਰਧਾਨ ਦੇ ਵੱਲੋਂ ਸੁਨੀਲ ਜਾਖੜ ਦੇ ਵੱਲੋਂ ਮਰਹੂਮ ਸੁਖਦੇਵ ਸਿੰਘ ਢੀਂਡਸਾ ਹੋਣਾਂ ਦੇ ਅੰਤਿਮ ਅਰਦਾਸ ਤੇ ਕਿਹਾ ਗਿਆ ਸੀ ਕਿ ਅਕਾਲੀ ਦਲ ਨੂੰ ਲੋੜ ਹੈ ਮਜ਼ਬੂਤ ਹੋਣ ਦੀ, ਖੇਤਰੀ ਪਾਰਟੀ ਨੂੰ ਲੋੜ ਹੈ ਮਜ਼ਬੂਤ ਹੋਣ ਦੀ। ਤੇ ਉਸ ਤੋਂ ਬਾਅਦ ਜਿਵੇਂ ਅਕਾਲੀ ਦਲ ਦੇ ਵਿੱਚ ਘਰ ਵਾਪਸੀਆਂ ਹੋਈਆਂ ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਕਿਸ ਪ੍ਰਕਾਰ ਮਾਹੌਲ ਬਣਿਆ। ਪਰ ਗੱਲ ਕਿੱਥੇ ਟਿਕੀ ਹੈ? ਗੱਲ ਟਿਕੀ ਹੈ ਕਿ ਜੇ ਅਕਾਲੀ ਦਲ ਤੇ BJP ਦਾ ਸਮਝੌਤਾ ਹੁੰਦਾ, ਜੋ 2024 ਦੀਆਂ ਇਲੈਕਸ਼ਨਾਂ ਵੇਲੇ ਕਿਹਾ ਗਿਆ, ਬਾਅਦ ਚੋਂ ਗੱਲਾਂ ਵੀ ਸਾਹਮਣੇ ਆਈਆਂ ਕਿ ਸੀਟ ਨੂੰ ਲੈ ਕੇ, ਸੀਟ ਸ਼ੇਅਰ ਨੂੰ ਲੈ ਕੇ ਪੰਗਾ ਪਿਆ, 4-5 ਸੀਟਾਂ ਜਿਹੜਾ ਕਿਹਾ ਸੀ ਕਿ ਅਕਾਲੀ ਦਲ ਨੇ BJP ਨੂੰ ਦੇਣੀਆਂ, ਪਰ BJP ਨੇ ਕਿਹਾ ਕਿ ਅਸੀਂ ਅੱਧੋ ਅੱਧ ਸੀਟਾਂ ਤੇ ਲੜਾਂਗੇ, 13 ਲੋਕ ਸਭਾ ਸੀਟਾਂ ਨੇ ਪੰਜਾਬ ਦੇ ਵਿੱਚ। ਪਰ ਉੱਥੇ ਕੁੰਡੀ ਫਸਦੀ ਆ ਔਰ ਉਸ ਤੋਂ ਬਾਅਦ ਉਹ ਮਾਮਲਾ ਇੰਨਾ ਖੜਾ ਹੋ ਜਾਂਦਾ ਕਿ ਗੱਠਜੋੜ ਟੁੱਟ ਜਾਂਦਾ ਉਸ ਦਿਨ ਹੀ ਜਦੋਂ ਕਿਸਾਨ ਮੋਰਚਾ ਚੱਲਦਾ, ਤੁਹਾਨੂੰ ਯਾਦ ਹੋਊਗਾ। ਪਰ ਉਸ ਤੋਂ ਬਾਅਦ ਹਜੇ ਤੱਕ ਗੱਠਜੋੜ ਨਹੀਂ ਹੋਇਆ। ਪਰ ਹੁਣ ਜੇ 27 ਦੇ ਵਿੱਚ ਗੱਠਜੋੜ ਹੁੰਦਾ ਤਾਂ BJP ਘੱਟ ਸੀਟਾਂ ਦੇ ਨਾਲ ਨਹੀਂ ਹਾਰੂਗੀ, ਘੱਟ ਸੰਗੇ। ਪਰ ਇਹ ਗੱਲ ਤਾਂ ਦੇਖਣ ਵਾਲੀ ਹੋਊਗੀ, ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਬਹੁਤ ਸਾਰੇ ਕੰਮ ਉਹਨਾਂ ਨੇ ਕਿਹਾ ਕਿ ਅਸੀਂ ਬੰਦੀ ਸਿੰਘਾਂ ਨੂੰ ਛੱਡਣ ਦਾ ਕੰਮ ਜਿਹੜਾ ਸਭ ਤੋਂ ਪਹਿਲਾਂ ਕਰਾਂਗੇ, ਬੰਦੀ ਸਿੰਘਾਂ ਦੀ ਰਿਹਾਈ ਔਰ ਕਰਜ਼ਾ ਮਾਫੀ ਔਰ ਹੋਰ ਬਹੁਤ ਸਾਰੇ ਫੈਸਲੇ BJP ਲੈ ਸਕਦੀ ਹੈ 27 ਤੋਂ ਪਹਿਲਾਂ। ਪਰ ਹੁਣ ਖਬਰਾਂ ਤੇ ਆਉਣੇ ਆ ਜਿਹੜੇ ਤੁਹਾਨੂੰ ਦੱਸ ਦੇ ਕਿ ਜੀਵਨ ਗੁਪਤਾ ਨੇ BJP ਦੇ, ਉਹ ਤੀਜੇ ਨੰਬਰ ਤੇ ਨੇ ਔਰ ਦੂਜੇ ਨੰਬਰ ਤੇ ਨੇ ਭਾਰਤ ਭੂਸ਼ਣ ਆਸ਼ੂ 7457 ਵੋਟਾਂ ਦੇ ਨਾਲ ਤੇ 7202 ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਨੇ। ਪਹਿਲ ਨੰਬਰ ਤੇ 10,278 ਵੋਟਾਂ ਦੇ ਨਾਲ ਸੰਜੀਵ ਅਰੋੜਾ ਚੱਲ ਰਹੇ ਨੇ। ਆਮ ਆਦਮੀ ਪਾਰਟੀ ਔਰ ਭਾਰਤ ਭੂਸ਼ਣ ਆਸ਼ੂ ਦੇ ਜਿਹੜੇ ਵੋਟ ਦੇ ਵਿਚਾਲੇ ਤੁਸੀਂ ਦੇਖੋ ਕਿੰਨਾ ਮਾਰਜਨ ਹੈ, ਲਗਭਗ 2500 2600 ਦਾ ਫਰਕ ਹੈ। 2600 2500 ਦਾ ਫਰਕ ਕੋਈ ਬਹੁਤਾ ਵੱਡਾ ਨਹੀਂ ਹੁੰਦਾ, ਪਰ 1-2 ਘੰਟਿਆਂ ਦੇ ਵਿੱਚ ਤਸਵੀਰ ਹੋਰ ਕਲੀਅਰ ਹੋ ਜਾਏਗੀ। 11 ਵਜੇ ਨੇ, ਪਰ ਤੁਸੀਂ ਦੇਖੋ ਆਉਣ ਵਾਲੇ 12-1 ਵਜੇ ਤੱਕ ਤਸਵੀਰ ਬਿਲਕੁਲ ਕਲੀਅਰ ਹੋ ਜਾਏਗੀ। ਪਰ ਪੰਜਵੇਂ ਰਾਊਂਡ ਦੇ ਵਿੱਚ ਆਸ਼ੂ ਨੇ ਪਾਸਾ ਪਲਟਿਆ, ਆਸ਼ੂ ਆਏ ਨੇ ਦੂਜੇ ਨੰਬਰ ਤੇ, ਕਿਉਂਕਿ ਪਹਿਲਾਂ ਪਿਛੜ ਗਏ ਸੀ, ਤੀਜੇ ਨੰਬਰ ਤੇ ਚੱਲ ਗਏ ਸੀ, ਪਰ ਹੁਣ ਆਸ਼ੂ ਫੇਰ ਦੂਜੇ ਨੰਬਰ ਤੇ ਆ ਗਏ ਨੇ। ਦਾ ਫਰਕ ਬਹੁਤ ਘੱਟ ਰਹਿ ਜਾਂਦਾ, ਪਰ 80,000 ਵੋਟ ਪੋਲ। ਤਾਂ ਪੰਜਵੇਂ ਰਾਊਂਡ ਦੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਔਰ ਭਾਰਤ ਭੂਸ਼ਣ ਆਸ਼ੂ ਅੱਗੇ ਨਿਕਲੇ ਨੇ। ਜੀ ਹਾਂ, ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਆ ਗਏ ਨੇ ਔਰ ਤੀਜੇ ਨੰਬਰ ਤੇ ਨੇ ਹੁਣ BJP ਦੇ ਜੀਵਨ ਗੁਪਤਾ। ਪਹਿਲਾਂ ਦੋ ਰਾਊਂਡ ਦੇ ਵਿੱਚ ਆਸ਼ੂ ਅੱਗੇ ਸੀ, ਪਰ ਤੀਜੇ ਔਰ ਚੌਥੇ ਰਾਊਂਡ ਦੇ ਵਿੱਚ ਜਿਹੜਾ ਜੀਵਨ ਗੁਪਤਾ ਥੋੜੇ ਸਮੇਂ ਦੇ ਲਈ ਅੱਗੇ ਹੋ ਜਾਂਦੇ ਨੇ ਤੇ ਭਾਰਤ ਭੂਸ਼ਣ ਆਸ਼ੂ ਤੀਜੇ ਨੰਬਰ ਤੇ ਚਲੇ ਗਏ ਸੀ। ਪਰ ਹੁਣ ਇੱਕ ਵਾਰ ਫਿਰ ਤੋਂ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਆ ਗਏ ਨੇ। 7421 ਵੋਟਾਂ ਦੇ ਨਾਲ ਆਸ਼ੂ ਦੂਜੇ ਨੰਬਰ ਤੇ ਨੇ ਔਰ ਪਹਿਲ ਨੰਬਰ ਤੇ ਆਮ ਆਦਮੀ ਪਾਰਟੀ ਨੇ ਲਗਾਤਾਰ ਲੀਡ ਬਣਾਈ ਹੋਈ ਹੈ। ਲਗਾਤਾਰ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ 10,269 ਵੋਟਾਂ ਦੇ ਨਾਲ ਤੇ 7193 ਵੋਟਾਂ ਦੇ ਨਾਲ BJP ਤੀਜੇ ਨੰਬਰ ਤੇ ਹੈ। ਚੌਥੇ ਨੰਬਰ ਤੇ ਹੈ 2718 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪਰਉਪਕਾਰ ਸਿੰਘ ਘੁੰਮਣ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਜਿਹੜਾ 2600 ਦੀ ਲੀਡ ਹੈ, 2600 ਦਾ ਫਰਕ ਹੈ। ਹਾਲਾਂਕਿ ਕੋਈ ਫਰਕ ਬਹੁਤਾ ਵੱਡਾ ਨਹੀਂ ਹੈ, ਕਿਉਂਕਿ ਜਦੋਂ ਸੱਤਾਧਾਰੀ ਧਿਰ ਹੋਵੇ ਤੇ ਫਿਰ ਜਿਹੜਾ 2-3 ਹਜ਼ਾਰ ਦਾ ਫਰਕ ਬਹੁਤ ਘੱਟ ਰਹਿ ਜਾਂਦਾ। ਪਰ 80,000 ਵੋਟ ਪੋਲ ਹੋਈ ਹੈ, 51% ਵੋਟ ਪੋਲ ਹੋਈ ਹੈ ਔਰ ਆਉਣ ਵਾਲੇ ਕੁਝ ਹੀ ਘੰਟਿਆਂ ਦੌਰਾਨ, 1 ਘੰਟੇ ਔਰ 2 ਘੰਟੇ ਦੇ ਵਿੱਚ ਵਿੱਚ ਰਿਜ਼ਲਟ ਜਿਹੜਾ ਕਲੀਅਰ ਹੋ ਜਾਏਗਾ, ਕਿਉਂਕਿ ਲਗਭਗ ਹੁਣ ਵੀ ਰਿਜ਼ਲਟ ਕਿਤੇ ਨਾ ਕਿਤੇ ਤੁਸੀਂ ਦੇਖੋ ਸੰਜੀਵ ਅਰੋੜਾ ਲਗਾਤਾਰ ਇੱਕ ਨੰਬਰ ਤੇ ਚੱਲ ਰਿਹਾ। ਇੱਕ ਵਾਰ ਵੀ ਜਿਹੜਾ ਰਾਊਂਡ ਦੀ ਜੋ ਕਾਊਂਟਿੰਗ ਹੋਈ ਤਾਂ ਪੰਜੇ ਰਾਊਂਡ ਦੇ ਵਿੱਚ ਇੱਕ ਵਾਰ ਵੀ ਆਸ਼ੂ ਪਹਿਲ ਨੰਬਰ ਤੇ ਨਹੀਂ ਹੋਏ। ਹਾਲਾਂਕਿ ਰੁਝਾਨਾਂ ਦੇ ਵਿੱਚ ਥੋੜਾ ਹੋਏ ਸੀ, ਪਰ ਉਸ ਤੋਂ ਬਾਅਦ ਜਿਵੇਂ ਆਮ ਆਦਮੀ ਪਾਰਟੀ ਨੇ ਖਿੱਚੀ ਲੀਡ ਤੇ ਉਸ ਤੋਂ ਬਾਅਦ ਪਾਰਟੀ ਨੇ ਲਗਾਤਾਰ ਲੀਡ ਬਣਾਈ ਹੋਈ ਹੈ। ਲਗਾਤਾਰ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ 10,269 ਵੋਟਾਂ ਦੇ ਨਾਲ ਤੇ 7193 ਵੋਟਾਂ ਦੇ ਨਾਲ BJP ਤੀਜੇ ਨੰਬਰ ਤੇ ਆ। ਚੌਥੇ ਨੰਬਰ ਤੇ ਆ 2718 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪਰਉਪਕਾਰ ਸਿੰਘ ਘੁੰਮਣ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਜਿਹੜਾ 2600 ਦੀ ਲੀਡ ਹੈ, 2600 ਦਾ ਫਰਕ ਹੈ। ਹਾਲਾਂਕਿ ਕੋਈ ਫਰਕ ਬਹੁਤਾ ਵੱਡਾ ਨਹੀਂ ਹੈ, ਕਿਉਂਕਿ ਜਦੋਂ ਸੱਤਾਧਾਰੀ ਧਿਰ ਹੋਵੇ ਤੇ ਫਿਰ ਜਿਹੜਾ 2-3 ਹਜ਼ਾਰ ਦਾ ਫਰਕ ਬਹੁਤ ਘੱਟ ਰਹਿ ਜਾਂਦਾ, ਪਰ 80,000 ਵੋਟ ਪੋਲ ਹੋਈ ਹੈ, 51% ਵੋਟ ਪੋਲ ਹੋਈ ਹੈ ਔਰ ਆਉਣ ਵਾਲੇ ਕੁਝ ਹੀ ਘੰਟਿਆਂ ਦੌਰਾਨ, 1 ਘੰਟੇ ਔਰ 2 ਘੰਟੇ ਦੇ ਵਿੱਚ ਵਿੱਚ ਰਿਜ਼ਲਟ ਜਿਹੜਾ ਕਲੀਅਰ ਹੋ ਜਾਏਗਾ, ਕਿਉਂਕਿ ਲਗਭਗ ਹੁਣ ਵੀ ਰਿਜ਼ਲਟ ਕਿਤੇ ਨਾ ਕਿਤੇ ਤੁਸੀਂ ਦੇਖੋ ਸੰਜੀਵ ਅਰੋੜਾ ਲਗਾਤਾਰ ਇੱਕ ਨੰਬਰ ਤੇ ਚੱਲ ਰਿਹਾ। ਇੱਕ ਵਾਰ ਵੀ ਜਿਹੜਾ ਰਾਊਂਡ ਦੀ ਜੋ ਕਾਊਂਟਿੰਗ ਹੋਈ ਤਾਂ ਪੰਜੇ ਰਾਊਂਡ ਦੇ ਵਿੱਚ ਇੱਕ ਵਾਰ ਵੀ ਆਸ਼ੂ ਪਹਿਲ ਨੰਬਰ ਤੇ ਨਹੀਂ ਹੋਏ। ਹਾਲਾਂਕਿ ਰੁਝਾਨਾਂ ਦੇ ਵਿੱਚ ਥੋੜਾ ਹੋਏ ਸੀ, ਪਰ ਉਸ ਤੋਂ ਬਾਅਦ ਜਿਵੇਂ ਆਮ ਆਦਮੀ ਪਾਰਟੀ ਨੇ ਖਿੱਚੀ ਲੀਡ ਤੇ ਉਸ ਤੋਂ ਬਾਅਦ 10,000 ਤੋਂ ਵੱਧ ਵੋਟਾਂ ਪੈ ਚੁੱਕੀਆਂ, 2600 ਤੋਂ ਵੱਧ ਵੋਟਾਂ ਦਾ ਫਰਕ ਹੈ। ਇੰਨਾ ਫਰਕ ਜਿਹੜਾ ਹੈਗਾ ਘੱਟ ਹੈ, ਕੋਈ ਇਹ ਵੀ ਨਹੀਂ ਹੋ ਪਤਾ ਕਿ ਇਸ ਤੋਂ ਬਾਅਦ, ਕਿਉਂਕਿ 14 ਰਾਊਂਡ ਨੇ ਟੋਟਲ, ਪੰਜਵਾਂ ਰਾਊਂਡ ਖਤਮ ਹੋਣ ਕਿਨਾਰੇ ਹੈ, ਇਸ ਤੋਂ ਬਾਅਦ ਰਹਿ ਗਏ 9 ਰਾਊਂਡ। 9 ਰਾਊਂਡ ਦੇ ਵਿੱਚ ਕਿਹੜੀ ਵੋਟ ਕਿੱਧਰ ਜਾਂਦੀ ਹੈ, ਇਹ ਵੀ ਦੇਖਣਾ ਹੋਊਗਾ। ਪਰ ਭਾਰਤ ਭੂਸ਼ਣ ਆਸ਼ੂ ਇੱਕ ਵਾਰ ਫਿਰ ਤੋਂ ਦੂਜੇ ਨੰਬਰ ਤੇ ਹੋ ਗਏ ਨੇ। ਜੋ ਪਹਿਲਾਂ ਤੀਜੇ ਨੰਬਰ ਤੇ ਚਲੇ ਗਏ ਸੀ, ਉਹ ਦੂਜੇ ਨੰਬਰ ਤੇ ਆ ਗਏ ਨੇ ਤੇ ਤੀਜੇ ਨੰਬਰ ਤੇ ਹੈ BJP ਦੇ ਜੀਵਨ ਗੁਪਤਾ। ਲਗਾਤਾਰ BJP ਜੋ ਗੱਲ ਪਹਿਲਾਂ ਕਰ ਰਹੇ ਸੀ ਕਿ BJP ਜਿਹੜਾ ਇਸ ਵਾਰ ਹੈਰਾਨ ਕਰ ਸਕਦੀ ਹੈ, ਕਿਉਂਕਿ ਪਿਛਲੀਆਂ ਵੋਟਾਂ ਦੇ ਵਿੱਚ ਤੁਸੀਂ ਦੇਖੋ ਜਿੰਨੀਆਂ ਵੋਟਾਂ ਪੋਲ ਹੋਈਆਂ, ਵੋਟ ਪਰਸੈਂਟ ਜਿਹੜਾ BJP ਦਾ ਵਧਿਆ ਅੱਗੇ ਨਾਲੋਂ, ਅਕਾਲੀ ਦਲ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਵਧਿਆ, ਕਿਉਂਕਿ ਅਕਾਲੀ ਦਲ ਦਾ ਤੁਸੀਂ ਦੇਖੋ ਲਗਾਤਾਰ ਕਿੰਨਾ ਮਾੜਾ ਹਾਲ ਚੱਲ ਰਿਹਾ ਪਿਛਲੀਆਂ ਇਲੈਕਸ਼ਨਾਂ ਦੌਰਾਨ। ਤਾਂ ਦੋਸਤੋ, ਨਾਲ ਨਾਲ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ pro punjab tv ਤੁਹਾਨੂੰ ਹਮੇਸ਼ਾ ਸਟੀਕ ਜਾਣਕਾਰੀ ਦਿੰਦਾ ਔਰ ਸਭ ਤੋਂ ਪਹਿਲਾਂ ਜਿਹੜਾ ਜਾਣਕਾਰੀ ਦਿੰਦਾ। ਤਾਂ ਨਾਲ ਨਾਲ ਸ਼ੇਅਰ ਕਰੀ ਚੱਲੋ, ਜੋ ਜੋ ਦੇਖ ਰਹੇ ਨੇ ਨਾਲ ਨਾਲ ਸ਼ੇਅਰ ਕਰੀ ਚੱਲੋ। ਤੁਸੀਂ ਦੇਖ ਸਕਦੇ ਹੋ ਮੈਨਚੈਸਟਰ ਦੇ ਚੋਣ ਤੰਤਰ ਦੇ ਵਿੱਚ ਵੱਡੇ ਉਲਟ ਫੇਰ ਹੁੰਦੇ ਜਾ ਰਹੇ ਨੇ ਲਗਾਤਾਰ, ਕਦੇ BJP ਦੂਜੇ ਨੰਬਰ ਤੇ, ਕਦੇ ਕਾਂਗਰਸ ਦੂਜੇ ਨੰਬਰ ਤੇ, ਤੇ ਹੁਣ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਆਏ ਨੇ ਤੇ ਸੰਜੀਵ ਅਰੋੜਾ ਲਗਾਤਾਰ ਪਹਿਲ ਨੰਬਰ ਤੇ ਚੱਲ ਰਹੇ ਨੇ। ਪੂਰੀ ਟੈਲੀ ਤੁਹਾਨੂੰ ਦਿਖਾਵਾਂਗੇ। 10,265 ਵੋਟਾਂ ਦੇ ਨਾਲ ਸੰਜੀਵ ਅਰੋੜਾ ਪਹਿਲੇ ਨੰਬਰ ਤੇ ਹੈ। 2700 ਦੇ ਕਰੀਬ ਵੋਟਾਂ ਦਾ ਫਰਕ ਹੈ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਨਾਲੋਂ, ਕਿਉਂਕਿ ਭਾਰਤ ਭੂਸ਼ਣ ਆਸ਼ੂ ਪਹਿਲਾਂ ਤੀਜੇ ਨੰਬਰ ਤੇ ਚਲੇ ਗਏ ਸੀ। ਜੀਵਨ ਗੁਪਤਾ ਨੇ ਝਟਕਾ ਦੇ ਦਿੱਤਾ, ਕਿਉਂਕਿ ਜਿਹੜੀ ਗੱਲ ਕਰ ਰਹੇ ਸੀ BJP ਦੇ ਵੋਟ ਬੈਂਕ ਦੀ, ਤਾਂ BJP ਦਾ vote bank, urban vote bank, urban vote bank ਦੇ ਉੱਪਰ ਲਗਾਤਾਰ BJP ਨੇ ਨਿਗਾਹ ਟਿਕਾਈ ਹੋਈ ਹੈ। ਬਿਜ਼ਨਸਮੈਨ ਨੇ, ਵੱਡੇ ਧਨਾਢ ਨੇ, ਤਾਂ ਉਹਨਾਂ ਨੇ ਤੁਸੀਂ ਦੇਖੋ ਕਿ ਪਿਛਲੀਆਂ ਜਿੰਨੀਆਂ ਵੋਟਾਂ ਹੋਈਆਂ, ਚਾਹੇ 2024 ਵਾਲੀ ਤੁਸੀਂ ਦੇਖ ਲਓ ਲੋਕ ਸਭਾ ਇਲੈਕਸ਼ਨ, ਉਹਦੇ ਵਿੱਚ ਵੀ ਜਿੱਥੇ ਜਿੱਥੇ ਅਰਬਨ ਵੋਟ ਬੈਂਕ ਸੀ BJP ਦਾ, ਉਹ BJP ਦੇ ਵੱਲ ਭੁਗਤਦਾ ਹੋਇਆ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ। ਤੇ ਦੂਜੇ ਪਾਸੇ ਹੁਣ ਅਕਾਲੀ ਦਲ ਚੌਥੇ ਨੰਬਰ ਤੇ, ਅਕਾਲੀ ਦਲ ਦਾ ਬੁਰਾ ਹਾਲ ਹੋਇਆ ਪਿਆ। ਇੰਨੀ ਜ਼ਿਆਦਾ ਜਿਹੜੀ ਤੁਸੀਂ ਦੇਖੋ ਨਮੋਸ਼ੀ ਵਾਲੀ ਹਾਰ ਜਿਹੜੀ ਅਕਾਲੀ ਦਲ ਦੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਜਿੰਨੀਆਂ ਪਹਿਲਾਂ ਇਲੈਕਸ਼ਨਾਂ ਹੋਈਆਂ, ਚਾਹੇ ਜਲੰਧਰ ਵਾਲੀ ਤੁਸੀਂ ਲਗਾ ਲਓ, ਚਾਹੇ ਜਿਹੜੀ ਲੋਕ ਸਭਾ ਇਲੈਕਸ਼ਨ ਹੋਈ ਉਦੋਂ ਲਗਾ ਲਓ, ਲਗਾਤਾਰ ਅਕਾਲੀ ਦਲ ਦਾ ਵੋਟ ਬੈਂਕ ਕਹਿ ਲਓ, ਅਕਾਲੀ ਦਲ ਦਾ ਗ੍ਰਾਫ ਕਹਿ ਲਓ, ਉਹ ਡਿੱਗਦਾ ਹੋਇਆ ਦਿਖਾਈ ਦਿੰਦਾ ਸੀ ਔਰ BJP ਅਪ ਚੱਲ ਰਹੀ ਹੈ। BJP ਅਕਾਲੀ ਦਲ ਨੂੰ ਕੱਟ ਕੇ ਮੂਹਰੇ ਜਾ ਰਹੀ ਹੈ। ਇਸ ਵਾਰ ਵੀ ਜੀਵਨ ਗੁਪਤਾ ਹਾਲਾਂਕਿ ਸਭ ਤੋਂ ਅੰਡਰਰੇਟਡ ਜਿਹੜੇ ਉਮੀਦਵਾਰ ਮੰਨੇ ਗਏ ਸੀ, ਪਰ ਉਹਨਾਂ ਨੇ ਲਗਾਤਾਰ ਜਿਹੜਾ ਤੁਸੀਂ ਦੇਖੋ BJP ਨੇ ਜਿਹੜਾ ਆਪਣਾ ਵੋਟ ਬੈਂਕ ਸੀ ਉਹ ਸਾਂਭਿਆ ਹੋਇਆ ਸੀ। ਰਵਨੀਤ ਬਿੱਟੂ, ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਰਵਨੀਤ ਬਿੱਟੂ ਹੋਣਾ ਨੇ ਮੋਰਚਾ ਸਾਂਭਿਆ, ਸੁਨੀਲ ਜਾਖੜ ਜਾਂਦੇ ਨੇ, ਸੁਨੀਲ ਜਾਖੜ BJP ਦੇ ਪ੍ਰਧਾਨ ਨੇ, ਉੱਥੇ ਜਾ ਕੇ ਲਗਾਤਾਰ ਉਹ ਜਿਹੜਾ ਹੈ ਬਿਆਨਬਾਜ਼ੀ ਕਰਦੇ ਆ। ਸੁਨੀਲ ਜਾਖੜ ਵੀ ਜਿਹੜਾ ਤੁਸੀਂ ਦੇਖੋ ਕਿਸ ਪ੍ਰਕਾਰ ਉੱਥੇ ਜਿਹੜਾ ਧੜਾਧੜ ਭਾਸ਼ਣ ਦਿੰਦੇ ਆ, ਸਪੀਚਾਂ ਦਿੰਦੇ ਆ, ਔਰ ਉਸ ਤੋਂ ਬਾਅਦ ਜਿਹੜਾ ਰਵਨੀਤ ਬਿੱਟੂ ਨੇ ਦਿਨ ਰਾਤ ਇੱਕ ਕੀਤਾ ਔਰ ਉਸ ਦਾ ਫਾਇਦਾ ਜੀਵਨ ਗੁਪਤਾ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਜੀਵਨ ਗੁਪਤਾ ਪਹਿਲਾਂ ਚੌਥੇ ਰਾਊਂਡ ਦੇ ਵਿੱਚ ਅੱਗੇ ਹੁੰਦੇ ਆ, ਦੂਜੇ ਨੰਬਰ ਤੇ ਚਲੇ ਜਾਂਦੇ ਆ, ਭਾਰਤ ਭੂਸ਼ਣ ਆਸ਼ੂ ਤੀਜੇ ਨੰਬਰ ਤੇ ਰਹਿ ਜਾਂਦੇ ਆ, ਪਰ ਫਰਕ ਬਹੁਤ ਘੱਟ ਹੁੰਦਾ, 250-300 ਵੋਟਾਂ ਦਾ ਫਰਕ ਹੁੰਦਾ। ਤੇ ਹੁਣ ਭਾਰਤ ਭੂਸ਼ਣ ਆਸ਼ੂ ਹੋਣਾ ਨੇ ਲੀਡ ਖਿੱਚੀ ਆ, ਹੁਣ ਵੀ ਕੋਈ ਬਹੁਤਾ ਫਰਕ ਨਹੀਂ, ਹੁਣ ਵੀ 200 ਦੇ ਕਰੀਬ ਫਰਕ ਹੈ। 7200 ਵੋਟਾਂ ਜਿਹੜੀਆਂ ਨੇ BJP ਦੇ ਕੈਂਡੀਡੇਟ ਨੂੰ ਪਈਆਂ ਹੁਣ ਤੱਕ, 7421 ਵੋਟਾਂ ਭਾਰਤ ਭੂਸ਼ਣ ਆਸ਼ੂ ਨੂੰ ਪਈਆਂ ਨੇ ਔਰ 10,000 ਤੋਂ ਵੱਧ ਵੋਟਾਂ ਸੰਜੀਵ ਅਰੋੜਾ ਨੂੰ ਪਈਆਂ। ਤਾਂ ਤੁਸੀਂ ਦੇਖੋ BJP ਔਰ ਕਾਂਗਰਸ ਦੇ ਵਿਚਕਾਰ ਦੂਜੇ ਤੀਜੇ ਨੰਬਰ ਦੀ ਲੜਾਈ ਜਿਹੜੀ ਹੈ ਇਹ ਬਹੁਤ ਕੁਝ ਤੈਅ ਕਰੇਗੀ। ਇਹ ਕੀ ਤੈਅ ਕਰੇਗੀ? ਇਹ 27 ਦੀ ਰਣਨੀਤੀ, 27 ਦੀ ਸਿਆਸਤ ਤੈਅ ਕਰੇਗੀ, ਜਿੱਥੇ BJP ਲਗਾਤਾਰ ਪੰਜਾਬ ਦੇ ਵਿੱਚ ਪੈਰ ਆਪਣੇ ਜਮਾਉਣ ਦੀ ਕੋਸ਼ਿਸ਼ ਕਰ ਰਿਹਾ। ਲਗਾਤਾਰ BJP ਇਹ ਗੱਲ ਕਹਿ ਰਹੀ ਹੈ ਕਿ ਅਸੀਂ ਆਉਣ ਵਾਲੀਆਂ ਇਲੈਕਸ਼ਨਾਂ ਜਿਹੜੀਆਂ ਇਕੱਲੇ ਵੀ ਲੜ ਸਕਦੇ ਹਾਂ, ਪਰ ਜਦੋਂ ਦਾ ਪਿਛਲੇ ਦਿਨਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ, ਉਸ ਤੋਂ ਪਹਿਲਾਂ ਅਨਿਲ ਜੋਸ਼ੀ ਤੇ ਉਸ ਤੋਂ ਪਹਿਲਾਂ ਸੋਹਣ ਸਿੰਘ ਠੰਡਲ ਸ਼ਾਮਲ ਹੁੰਦੇ ਆ, ਤੇ BJP ਦੇ ਪ੍ਰਧਾਨ ਦੇ ਵੱਲੋਂ ਸੁਨੀਲ ਜਾਖੜ ਦੇ ਵੱਲੋਂ ਮਰਹੂਮ ਸੁਖਦੇਵ ਸਿੰਘ ਢੀਂਡਸਾ ਹੋਣਾ ਦੇ ਅੰਤਿਮ ਅਰਦਾਸ ਤੇ ਕਿਹਾ ਗਿਆ ਸੀ ਕਿ ਅਕਾਲੀ ਦਲ ਨੂੰ ਲੋੜ ਹੈ ਮਜ਼ਬੂਤ ਹੋਣ ਦੀ, ਖੇਤਰੀ ਪਾਰਟੀ ਨੂੰ ਲੋੜ ਹੈ ਮਜ਼ਬੂਤ ਹੋਣ ਦੀ। ਤੇ ਉਸ ਤੋਂ ਬਾਅਦ ਜਿਵੇਂ ਅਕਾਲੀ ਦਲ ਦੇ ਵਿੱਚ ਘਰ ਵਾਪਸੀਆਂ ਹੋਈਆਂ ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਕਿਸ ਪ੍ਰਕਾਰ ਮਾਹੌਲ ਬਣਿਆ। ਪਰ ਗੱਲ ਕਿੱਥੇ ਟਿਕੀ ਹੈ? ਗੱਲ ਟਿਕੀ ਹੈ ਕਿ ਜੇ ਅਕਾਲੀ ਦਲ ਤੇ BJP ਦਾ ਸਮਝੌਤਾ ਹੁੰਦਾ, ਜੋ 2024 ਦੀਆਂ ਇਲੈਕਸ਼ਨਾਂ ਵੇਲੇ ਕਿਹਾ ਗਿਆ, ਬਾਅਦ ਚੋਂ ਗੱਲਾਂ ਵੀ ਸਾਹਮਣੇ ਆਈਆਂ ਕਿ ਸੀਟ ਨੂੰ ਲੈ ਕੇ, ਸੀਟ ਸ਼ੇਅਰ ਨੂੰ ਲੈ ਕੇ ਪੰਗਾ ਪਿਆ, 4-5 ਸੀਟਾਂ ਜਿਹੜਾ ਕਿਹਾ ਸੀ ਕਿ ਅਕਾਲੀ ਦਲ ਨੇ BJP ਨੂੰ ਦੇਣੀਆਂ, ਪਰ BJP ਨੇ ਕਿਹਾ ਕਿ ਅਸੀਂ ਅੱਧੋ ਅੱਧ ਸੀਟਾਂ ਤੇ ਲੜਾਂਗੇ, 13 ਲੋਕ ਸਭਾ ਸੀਟਾਂ ਨੇ ਪੰਜਾਬ ਦੇ ਵਿੱਚ। ਪਰ ਉੱਥੇ ਕੁੰਡੀ ਫਸਦੀ ਆ ਔਰ ਉਸ ਤੋਂ ਬਾਅਦ ਉਹ ਮਾਮਲਾ ਇੰਨਾ ਖੜਾ ਹੋ ਜਾਂਦਾ ਕਿ ਗੱਠਜੋੜ ਟੁੱਟ ਜਾਂਦਾ ਉਸ ਦਿਨ ਹੀ ਜਦੋਂ ਕਿਸਾਨ ਮੋਰਚਾ ਚੱਲਦਾ, ਤੁਹਾਨੂੰ ਯਾਦ ਹੋਊਗਾ। ਪਰ ਉਸ ਤੋਂ ਬਾਅਦ ਹਜੇ ਤੱਕ ਗੱਠਜੋੜ ਨਹੀਂ ਹੋਇਆ। ਪਰ ਹੁਣ ਜੇ 27 ਦੇ ਵਿੱਚ ਗੱਠਜੋੜ ਹੁੰਦਾ ਤਾਂ BJP ਘੱਟ ਸੀਟਾਂ ਦੇ ਨਾਲ ਨਹੀਂ ਹਾਰੂਗੀ, ਘੱਟ ਸਕੇ। ਪਰ ਇਹ ਗੱਲ ਤਾਂ ਦੇਖਣ ਵਾਲੀ ਹੋਊਗੀ, ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਬਹੁਤ ਸਾਰੇ ਕੰਮ ਉਹਨਾਂ ਨੇ ਕਿਹਾ ਕਿ ਅਸੀਂ ਬੰਦੀ ਸਿੰਘਾਂ ਨੂੰ ਛੱਡਣ ਦਾ ਕੰਮ ਜਿਹੜਾ ਸਭ ਤੋਂ ਪਹਿਲਾਂ ਕਰਾਂਗੇ, ਬੰਦੀ ਸਿੰਘਾਂ ਦੀ ਰਿਹਾਈ ਔਰ ਕਰਜ਼ਾ ਮਾਫੀ ਔਰ ਹੋਰ ਬਹੁਤ ਸਾਰੇ ਫੈਸਲੇ BJP ਲੈ ਸਕਦੀ ਹੈ 27 ਤੋਂ ਪਹਿਲਾਂ। ਪਰ ਹੁਣ ਖਬਰਾਂ ਤੇ ਆਉਣੇ ਆ ਜਿਹੜੇ ਤੁਹਾਨੂੰ ਦੱਸ ਦੇ ਕਿ ਜੀਵਨ ਗੁਪਤਾ ਨੇ BJP ਦੇ, ਉਹ ਤੀਜੇ ਨੰਬਰ ਤੇ ਨੇ ਔਰ ਦੂਜੇ ਨੰਬਰ ਤੇ ਨੇ ਭਾਰਤ ਭੂਸ਼ਣ ਆਸ਼ੂ 7457 ਵੋਟਾਂ ਦੇ ਨਾਲ ਤੇ 7202 ਵੋਟਾਂ ਦੇ ਨਾਲ BJP ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਨੇ। ਪਹਿਲ ਨੰਬਰ ਤੇ 10,278 ਵੋਟਾਂ ਦੇ ਨਾਲ ਸੰਜੀਵ ਅਰੋੜਾ ਚੱਲ ਰਹੇ ਨੇ। ਆਮ ਆਦਮੀ ਪਾਰਟੀ ਔਰ ਭਾਰਤ ਭੂਸ਼ਣ ਆਸ਼ੂ ਦੇ ਜਿਹੜੇ ਵੋਟ ਦੇ ਵਿਚਾਲੇ ਤੁਸੀਂ ਦੇਖੋ ਕਿੰਨਾ ਮਾਰਜਨ ਹੈ, ਲਗਭਗ 2500 2600 ਦਾ ਫਰਕ ਹੈ। 2600 2500 ਦਾ ਫਰਕ ਕੋਈ ਬਹੁਤਾ ਵੱਡਾ ਨਹੀਂ ਹੁੰਦਾ, ਪਰ 1-2 ਘੰਟਿਆਂ ਦੇ ਵਿੱਚ ਤਸਵੀਰ ਹੋਰ ਕਲੀਅਰ ਹੋ ਜਾਏਗੀ। 11 ਵਜੇ ਨੇ, ਪਰ ਤੁਸੀਂ ਦੇਖੋ ਆਉਣ ਵਾਲੇ 12-1 ਵਜੇ ਤੱਕ ਤਸਵੀਰ ਬਿਲਕੁਲ ਕਲੀਅਰ ਹੋ ਜਾਏਗੀ। ਪਰ ਪੰਜਵੇਂ ਰਾਊਂਡ ਦੇ ਵਿੱਚ ਆਸ਼ੂ ਨੇ ਪਾਸਾ ਪਲਟਿਆ, ਆਸ਼ੂ ਆਏ ਨੇ ਦੂਜੇ ਨੰਬਰ ਤੇ, ਕਿਉਂਕਿ ਪਹਿਲਾਂ ਪਿਛੜ ਗਏ ਸੀ, ਤੀਜੇ ਨੰਬਰ ਤੇ ਚੱਲ ਗਏ ਸੀ, ਪਰ ਹੁਣ ਆਸ਼ੂ ਫੇਰ ਦੂਜੇ ਨੰਬਰ ਤੇ ਆ ਗਏ ਨੇ। ਦਾ ਫਰਕ ਬਹੁਤ ਘੱਟ ਰਹਿ ਜਾਂਦਾ, ਪਰ 80,000 ਵੋਟ ਪੋਲ ਨੇ ਲਗਾਤਾਰ ਲੀਡ ਬਣਾਈ ਹੋਈ ਹੈ। ਲਗਾਤਾਰ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ 10,269 ਵੋਟਾਂ ਦੇ ਨਾਲ ਤੇ 7193 ਵੋਟਾਂ ਦੇ ਨਾਲ BJP ਤੀਜੇ ਨੰਬਰ ਤੇ ਹੈ। ਚੌਥੇ ਨੰਬਰ ਤੇ ਹੈ 2718 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪਰਉਪਕਾਰ ਸਿੰਘ ਘੁੰਮਣ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਜਿਹੜਾ 2600 ਦੀ ਲੀਡ ਹੈ, 2600 ਦਾ ਫਰਕ ਹੈ। ਹਾਲਾਂਕਿ ਕੋਈ ਫਰਕ ਬਹੁਤਾ ਵੱਡਾ ਨਹੀਂ ਹੈ, ਕਿਉਂਕਿ ਜਦੋਂ ਸੱਤਾਧਾਰੀ ਧਿਰ ਹੋਵੇ ਤੇ ਫਿਰ ਜਿਹੜਾ 2-3 ਹਜ਼ਾਰ ਦਾ ਫਰਕ ਬਹੁਤ ਘੱਟ ਰਹਿ ਜਾਂਦਾ, ਪਰ 80,000 ਵੋਟ ਪੋਲ ਹੋਈ ਹੈ, 51% ਵੋਟ ਪੋਲ ਹੋਈ ਹੈ ਔਰ ਆਉਣ ਵਾਲੇ ਕੁਝ ਹੀ ਘੰਟਿਆਂ ਦੌਰਾਨ 1 ਘੰਟੇ ਔਰ 2 ਘੰਟੇ ਦੇ ਵਿੱਚ ਵਿੱਚ ਰਿਜ਼ਲਟ ਜਿਹੜਾ ਕਲੀਅਰ ਹੋ ਜਾਏਗਾ, ਕਿਉਂਕਿ ਲਗਭਗ ਹੁਣ ਵੀ ਰਿਜ਼ਲਟ ਕਿਤੇ ਨਾ ਕਿਤੇ ਤੁਸੀਂ ਦੇਖੋ ਸੰਜੀਵ ਅਰੋੜਾ ਲਗਾਤਾਰ ਇੱਕ ਨੰਬਰ ਤੇ ਚੱਲ ਰਿਹਾ। ਇੱਕ ਵਾਰ ਵੀ ਜਿਹੜਾ ਰਾਊਂਡ ਦੀ ਜੋ ਕਾਊਂਟਿੰਗ ਹੋਈ ਤਾਂ ਪੰਜੇ ਰਾਊਂਡ ਦੇ ਵਿੱਚ ਇੱਕ ਵਾਰ ਵੀ ਆਸ਼ੂ ਪਹਿਲ ਨੰਬਰ ਤੇ ਨਹੀਂ ਹੋਏ। ਹਾਲਾਂਕਿ ਰੁਝਾਨਾਂ ਦੇ ਵਿੱਚ ਥੋੜਾ ਹੋਏ ਸੀ, ਪਰ ਉਸ ਤੋਂ ਬਾਅਦ ਜਿਵੇਂ ਆਮ ਆਦਮੀ ਪਾਰਟੀ ਨੇ ਖਿੱਚੀ ਲੀਡ ਤੇ ਉਸ ਤੋਂ ਬਾਅਦ 10,000 ਤੋਂ ਵੱਧ ਵੋਟਾਂ ਪੈ ਚੁੱਕੀਆਂ, 2600 ਤੋਂ ਵੱਧ ਵੋਟਾਂ ਦਾ ਫਰਕ ਹੈ। ਇੰਨਾ ਫਰਕ ਜਿਹੜਾ ਹੈਗਾ ਘੱਟ ਹੈ। ਕੋਈ ਇਹ ਵੀ ਨਹੀਂ ਹੋ ਪਤਾ ਕਿ ਇਸ ਤੋਂ ਬਾਅਦ, ਕਿਉਂਕਿ 14 ਰਾਊਂਡ ਨੇ ਟੋਟਲ, ਪੰਜਵਾਂ ਰਾਊਂਡ ਖਤਮ ਹੋਣ ਕਿਨਾਰੇ ਹੈ, ਇਸ ਤੋਂ ਬਾਅਦ ਰਹਿ ਗਏ 9 ਰਾਊਂਡ। 9 ਰਾਊਂਡ ਦੇ ਵਿੱਚ ਕਿਹੜੀ ਵੋਟ ਕਿੱਧਰ ਜਾਂਦੀ ਹੈ, ਇਹ ਵੀ ਦੇਖਣਾ ਹੋਊਗਾ। ਪਰ ਭਾਰਤ ਭੂਸ਼ਣ ਆਸ਼ੂ ਇੱਕ ਵਾਰ ਫਿਰ ਤੋਂ ਦੂਜੇ ਨੰਬਰ ਤੇ ਹੋ ਗਏ ਨੇ, ਜੋ ਪਹਿਲਾਂ ਤੀਜੇ ਨੰਬਰ ਤੇ ਚਲੇ ਗਏ ਸੀ, ਉਹ ਦੂਜੇ ਨੰਬਰ ਤੇ ਆ ਗਏ ਨੇ। ਤੇ ਤੀਜੇ ਨੰਬਰ ਤੇ ਹੈ BJP ਦੇ ਜੀਵਨ ਗੁਪਤਾ। ਲਗਾਤਾਰ BJP ਜੋ ਗੱਲ ਪਹਿਲਾਂ ਕਰ ਰਹੇ ਸੀ ਕਿ BJP ਜਿਹੜਾ ਇਸ ਵਾਰ ਹੈਰਾਨ ਕਰ ਸਕਦੀ ਹੈ, ਕਿਉਂਕਿ ਪਿਛਲੀਆਂ ਵੋਟਾਂ ਦੇ ਵਿੱਚ ਤੁਸੀਂ ਦੇਖੋ ਜਿੰਨੀਆਂ ਵੋਟਾਂ ਪੋਲ ਹੋਈਆਂ, ਵੋਟ ਪਰਸੈਂਟ ਜਿਹੜਾ BJP ਦਾ ਵਧਿਆ ਅੱਗੇ ਨਾਲੋਂ, ਅਕਾਲੀ ਦਲ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਵਧਿਆ, ਕਿਉਂਕਿ ਅਕਾਲੀ ਦਲ ਦਾ ਤੁਸੀਂ ਦੇਖੋ।